ਘੱਲੂਘਾਰੇ ਵਾਸਤੇ ਅਸੀਂ ਆਲਰੇਡੀ ਪਿਛਲੇ ਪੰਦਰਾਂ ਦਿਨਾਂ ਤੋਂ ਸਾਡਾ ਜਿਹੜਾ ਲਗਾਤਾਰ ਵਰਕ ਚੱਲਦਾ ਆ। ਅੱਜ ਵੀ ਅਸੀਂ ਆਪਣੇ ਇਸ ਜਿਹੜਾ ਸਾਡਾ ਵਾਲ ਸਿਟੀ ਦੇ ਅੰਦਰ ਸਾਡਾ ਫਲੈਗ ਮਾਰਚ ਚੱਲ ਰਿਹਾ, ਜਿਹਦੇ 'ਚ ਮੇਰੇ ਏਡੀਸੀਪੀ ਜ਼ੋਨ ਵਨ ਨਾਲ ਏਡੀਸੀਪੀ ਟ੍ਰੈਫਿਕ ਤੇ ਉਹਨਾਂ ਦੇ ਨਾਲ ਸਾਰਾ ਉਹਨਾਂ ਦੇ ਐਸਐਚਓ ਔਰ ਏਸੀਪੀ ਸਾਰੇ ਆਫੀਸਰ ਆ, ਈਵਨ ਸਾਡੇ ਨਾਲ ਆਰਏਐਫ, ਸੀਆਰਪੀਐਫ ਸਾਰੀਆਂ ਟੀਮਾਂ ਨਾਲ ਆ ਔਰ ਅਸੀਂ ਫਲੈਗ ਮਾਰਚ ਪੂਰੇ ਸ਼ਹਿਰ ਦੇ ਵਿੱਚ ਕਰ ਰਹੇ ਹਾਂ। ਇਸ ਤੋਂ ਇਲਾਵਾ ਸੈਕੰਡ ਜਿਹੜਾ ਸਾਡਾ ਫਲੈਗ ਮਾਰਚ ਆ, ਉਹ ਬੱਸ ਸਟੈਂਡ ਦੇ ਏਰੀਏ ਚੱਲ ਰਿਹਾ। ਇਸ ਤਰ੍ਹਾਂ ਵੱਖ-ਵੱਖ ਜਗ੍ਹਾ ਦੇ ਉੱਤੇ ਵੱਖ-ਵੱਖ ਟਾਈਮ ਦੇ ਉੱਤੇ ਜਿਹੜੇ ਫਲੈਗ ਮਾਰਚ ਚੱਲਦੇ ਪਏ ਆ। ਔਰ ਇਸ ਤੋਂ ਇਲਾਵਾ ਵੀ ਮੈਂ ਦੱਸਣਾ ਚਾਹੁੰਦਾ, ਕੋਈ ਸ਼ਹਿਰ ਦੇ ਵਿੱਚ ਕਰੀਬ ਸੱਠ ਕੁ ਦੇ ਲਾਗੇ ਜਿਹੜੇ ਸਾਡੇ ਪੁਆਇੰਟ ਜਿਹੜੇ ਚੌਵੀ ਘੰਟਿਆਂ ਵਾਸਤੇ ਨਾਕੇ ਚੱਲ ਰਹੇ ਆ, ਜਿਹੜੇ ਅੱਠ ਅੱਠ ਘੰਟੇ ਦੀ ਡਿਊਟੀ ਚੱਲ ਰਹੀ ਹੈ। ਔਰ ਨਾਕਿਆਂ ਤੋਂ ਇਲਾਵਾ ਸਾਡੀਆਂ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਗੱਡੀਆਂ ਰਾਹੀਂ ਲੱਗੀਆਂ ਹੋਈਆਂ ਔਰ ਅਸੀਂ ਆਪਣੇ ਪੂਰੇ ਸ਼ਹਿਰ ਨੂੰ ਬਾਹਰੋਂ ਜਿਹੜਾ ਆ ਇਹਦਾ ਜਿਹੜਾ ਵੀ ਆਊਟਰ ਜਿਹੜਾ ਸਾਰਾ ਉਹ ਵੀ ਕਵਰ ਕੀਤਾ ਹੋਇਆ ਔਰ ਸ਼ਹਿਰ ਦੇ ਅੰਦਰ ਵੀ ਸਾਰੇ ਨਾਕੇ ਆ ਔਰ ਅੰਦਰ ਜਿਹੜੇ ਫਲੈਗ ਮਾਰਚ ਵੀ ਚੱਲ ਰਹੇ ਆ।
ਸਰ, ਸੀਸੀਟੀਵੀ ਕੈਮਰੇ ਕਿਆ ਸੀਗਾ ਲਗਵਾਏ ਜਾਣਗੇ, ਕਿਆ ਉਹਨਾਂ ਨਾਲ ਵੀ ਨਜ਼ਰ ਰੱਖੀ ਜਾ ਸਕਦੀ ਜੀ?
ਬਿਲਕੁਲ ਜੀ, ਸੀਸੀਟੀਵੀ ਕੈਮਰੇ ਮੈਂ ਦੱਸਣਾ ਚਾਹੁੰਦਾ ਵੀ ਜਿਵੇਂ ਅਸੀਂ ਇੱਥੇ ਭਰਾਵਾਂ ਦੇ ਢਾਬੇ ਤੋਂ ਲੈ ਕੇ ਹੀ ਸਾਡੇ ਦਰਬਾਰ ਸਾਹਿਬ ਦਾ ਕਰੀਬ ਜਿਹੜਾ ਆ ਕੋਈ ਸੱਤਰ ਤੋਂ ਪਝੱਤਰ ਕੈਮਰੇ ਜਿਹੜੇ ਇੰਨੇ ਥਾਂ ਦੇ ਵਿੱਚ ਹੀ ਲੱਗ ਚੁੱਕੇ ਆ। ਬਾਕੀ ਸ਼ਹਿਰ ਦੇ ਵਿੱਚ ਵੀ ਕੈਮਰੇ ਕਾਫੀ ਅਸੀਂ ਲਵਾ ਲਏ ਆ ਔਰ ਕੁਝ ਸਮਾਰਟ ਸਿਟੀ ਵਾਲੇ ਕੈਮਰੇ ਵੀ ਜਿਹੜੇ ਥੋੜ੍ਹੇ ਜਿਹੇ ਆਉਣ ਵਾਲੇ ਕੁਝ ਦਿਨਾਂ ਤੱਕ ਉਹ ਵੀ ਚਾਲੂ ਹੋ ਰਹੇ ਆ।
ਸਰ, ਛੇ ਜੂਨ ਤੱਕ ਕਿੰਨੇ ਪੈਰਾਮਿਲਟਰੀ ਫੋਰਸ ਦੀਆਂ ਜਾਂ ਟੀਮਾਂ ਨੇ ਉਹ ਲਗਾਈਆਂ ਗਈਆਂ?
ਛੇ ਜੂਨ ਵਾਸਤੇ ਸਾਡੇ ਕੋਲ ਆਰ ਐਫ ਦੀਆਂ ਦੋ ਟੀਮਾਂ, ਸੀ ਆਰ ਪੀ ਦੀਆਂ ਦੋ ਟੀਮਾਂ, ਇਸ ਤੋਂ ਇਲਾਵਾ ਕੋਈ ਕਰੀਬ ਪੰਦਰਾਂ ਸੌ ਜਵਾਨ ਸਾਨੂੰ ਬਾਹਰੋਂ ਆਰਮਡ ਪੁਲਿਸ ਦਾ ਔਰ ਇੰਨਾ ਹੀ ਅਸੀਂ ਆਪਣਾ ਕਮਿਸ਼ਨਰੇਟ ਪੁਲਿਸ ਦਾ ਕੱਢਿਆ, ਤਾਂ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਰੀਬ ਜਿਹੜਾ ਸਾਡਾ ਪੰਜ ਹਜ਼ਾਰ ਬੰਦਾ ਜਿਹੜਾ ਉਹ ਵਰਕ ਕਰੂਗਾ ਸ਼ਹਿਰ ਦੇ ਵਿੱਚ।
ਸਰ, ਦਲ ਖਾਲਸਾ ਨੇ ਛੇ ਤਰੀਕ ਨੂੰ ਬੰਦ ਦੀ ਕਾਲ ਦਿੱਤੀ ਹੈ ਜੀ।
ਸਰ, ਛੇ ਜੂਨ ਨੂੰ ਲੈ ਕੇ ਸਰ ਐਸਜੀਪੀਸੀ ਨਾਲ ਗੱਲਬਾਤ ਹੋਈ ਹੈ ਸਰ ਕੋਈ?
ਛੇ ਜੂਨ ਨੂੰ ਲੈ ਕੇ ਦਲ ਖਾਲਸਾ ਨੇ ਸਰ ਬੰਦ ਦੀ ਕਾਲ ਦਿੱਤੀ ਹੈ ਜੀ ਅੰਮ੍ਰਿਤਸਰ।
ਅੱਜ ਬੰਦੀ ਕਾਲ।
ਦੇਖੋ, ਉਹ ਹਰ ਸਾਲ ਹੀ ਹੁੰਦੀ ਆ। ਤੁਸੀਂ ਪਿਛਲੇ ਕਈ ਸਾਲਾਂ ਤੋਂ ਦੇਖਿਆ ਹੋਣਾ ਕਿ ਪੰਜ ਤਰੀਕ ਨੂੰ ਉਹਨਾਂ ਦਾ ਮਾਰਚ ਹੁੰਦਾ ਆ ਔਰ ਛੇ ਤਰੀਕ ਨੂੰ ਉਹ ਬੰਦ ਦੀ ਗੱਲ ਕਰਦੇ ਆ। ਉਹਨਾਂ ਸਾਰਿਆਂ ਨਾਲ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ, ਸਾਰਾ ਕੁਝ ਪੀਸਫੁਲੀ ਹੋਊਗਾ।
ਐਸਜੀਪੀਸੀ ਨਾਲ ਮੀਟਿੰਗ ਹੋ ਚੁੱਕੀ ਹੈ ਸਰ ਛੇ ਜੂਨ?
ਬਿਲਕੁਲ ਜੀ, ਐਸਜੀਪੀਸੀ ਨਾਲ ਮੀਟਿੰਗ ਹੋ ਚਲੀ, ਬਾਕੀ ਸਾਰੀਆਂ ਜਥੇਬੰਦੀਆਂ ਨਾਲ ਹੋ ਚੁੱਕੀਆਂ ਮੀਟਿੰਗਾਂ ਔਰ ਸਾਰੀਆਂ ਸਹਿਮਤ ਆ, ਕਿਉਂਕਿ ਹਰ ਸਾਲ ਜਿਹੜਾ ਇਹ ਦਿਨ ਆਉਂਦੇ ਆ ਔਰ ਇਹਦੇ ਨਾਲ ਸਾਰੇ ਸਹਿਮਤ ਵੀ ਹੁੰਦੇ ਆ, ਸ਼ਹਿਰ ਵਾਸੀ ਵੀ ਸਹਿਮਤ ਆ। ਇਸ ਕਰਕੇ ਸਾਰਿਆਂ ਦਾ ਰਲ ਮਿਲ ਕੇ ਹੀ ਜਿਹੜਾ ਦਿਨ ਆ ਆਪਾਂ ਸਾਰਿਆਂ ਨੇ ਕੱਢਣਾ।
ਸਰ, ਛੇ ਜੂਨ ਨੂੰ ਪੂਰਾ ਟਾਈਟ ਰੱਖਿਆ ਜਾਏਗਾ ਜੀ?
ਬਿਲਕੁਲ ਜੀ, ਅਸੀਂ ਤੇ ਹੁਣ ਤੋਂ ਹੀ ਪੂਰਾ ਟਾਈਟ ਕੀਤਾ ਔਰ ਮੈਂ ਅਪੀਲ ਕਰਨੀ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਵੀ ਸਾਰਾ ਪੁਲਿਸ ਦਾ ਸਹਿਯੋਗ ਦੇਣ ਔਰ ਇਸੇ ਤਰ੍ਹਾਂ ਜੇ ਕਿਸੇ ਨੂੰ ਕੋਈ ਸ਼ੱਕੀ ਬੰਦਾ ਜਾਂ ਕੋਈ ਸ਼ੱਕੀ ਚੀਜ਼ ਆ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਲੱਗਦੀ ਆ ਪਤਾ, ਤਾਂ ਸਾਡੇ ਸਾਰਿਆਂ ਦੇ ਨੰਬਰ ਸਾਡੇ ਐਸਐਚਓ, ਏਸੀਪੀ, ਏਡੀਸੀਪੀ, ਅਸੀਂ ਸਾਰੇ ਸਾਡੇ ਨੇ ਨੰਬਰ ਸਾਰਿਆਂ ਕੋਲ ਆ ਔਰ ਸਾਨੂੰ ਦੱਸਣ, ਅਸੀਂ ਚੌਵੀ ਘੰਟੇ ਬਾਹਰ ਸ਼ਹਿਰ 'ਚ ਕੰਮ ਕਰ ਰਹੇ ਹਾਂ ਔਰ ਇਹ ਸਾਡਾ ਆਪਣਾ ਸ਼ਹਿਰ ਆ। ਆਪਾਂ ਮੈਂ ਚਾਹੁੰਦਾ ਵੀ ਸਾਰੇ ਆਪਾਂ ਰਲ ਕੇ ਇਹਨੂੰ ਕੱਢੀਏ ਤਾਂ ਜੋ ਕਿ ਆਉਣ ਵਾਲੇ ਦਿਨਾਂ 'ਚ ਕੋਈ ਸ਼ਰਾਰਤੀ ਅਨਸਰ ਜਿਹੜਾ ਉਹ ਕੋਈ ਸ਼ਰਾਰਤ ਨਾ ਕਰ ਸਕੇ।
ਸ਼ਰਾਰਤੀ ਅਨਸਰਾਂ ਸਰ ਕੀ ਤਾੜਨਾ ਕਰਨਾ ਚਾਹੁੰਦੇ ਹੋ?
ਬਿਲਕੁਲ ਜੀ, ਉਹਨਾਂ ਤੇ ਸਾਡੀ ਸਖਤੀ ਆ। ਅਗਰ ਸਾਨੂੰ ਕੋਈ ਵੀ ਸ਼ਰਾਰਤੀ ਅਨਸਰ ਜੇ ਕੋਈ ਗਲਤ ਕੰਮ ਕਰਦਾ ਤਾਂ ਪੂਰਾ ਸਖਤੀ ਦੇ ਨਾਲ ਉਹ 'ਤੇ ਜਿਹੜਾ ਆ ਕੰਮ ਵਰਕ ਕੀਤਾ ਜਾਊਗਾ।
ਸਰ, ਕਲੈਸ਼ ਵੀ ਕਿਸੇ ਤਰ੍ਹਾਂ ਜਗ੍ਹਾ ਤੇ ਦੇਖਣ ਨੂੰ ਮਿਲਦਾ ਹੈ ਹਮੇਸ਼ਾ ਛੇ ਜੂਨ ਲੈ ਕੇ ਹਿੰਦ- ਅਹ ਜਿਹੜੇ ਸ਼ਿਵ ਸੈਨਿਕ ਜਾਂ ਸਿੱਖ ਜਥੇਬੰਦੀਆਂ ਨੇ, ਕਿ ਉਹਨਾਂ ਨੂੰ ਵੀ ਅਪੀਲ ਕਰੋਗੇ ਕਿ ਨਾ ਹੀ ਇਸ ਤਰ੍ਹਾਂ ਦਾ ਕੀਤਾ ਜਾਵੇ?
ਨਹੀਂ, ਅਸੀਂ ਮੈਂ ਦੱਸ ਪਹਿਲਾਂ ਵੀ ਦੱਸ ਚੁੱਕਿਆ ਕਿ ਅਸੀਂ ਸਾਰਿਆਂ ਨਾਲ, ਚਾਹੇ ਸ਼ਿਵ ਸੈਨਾ ਹੋਵੇ, ਚਾਹੇ ਸਿੱਖ ਜਥੇਬੰਦੀਆਂ ਹੋਣ, ਸਾਰਿਆਂ ਨਾਲ ਮੀਟਿੰਗਾਂ ਕਰ ਲਈਆਂ ਔਰ ਮੈਨੂੰ ਪੂਰੀ ਉਮੀਦ ਆ ਮਹਾਰਾਜ ਦੀ ਕਿਰਪਾ ਦੇ ਨਾਲ ਸਾਰਾ ਬਿਲਕੁਲ ਪੀਸਫੁਲੀ ਹੋਊਗਾ।
ਸਰ, ਐਸਜੀਪੀਸੀ ਦੇ ਜਿਹੜੇ ਕੈਮਰੇ, ਉਹਨਾਂ ਤੇ ਵੀ ਨਿਗਰਾਨੀ ਰੱਖੀ ਜਾਏਗੀ?
ਸਰ, ਜਿਹੜਾ
ਬਿਲਕੁਲ ਜੀ, ਉੱਥੇ ਵੀ ਆਲਰੇਡੀ ਜਿਹੜੇ ਸਾਡੇ ਬੰਦੇ ਅੰਦਰ ਲੱਗੇ ਹੋਏ ਨੇ, ਨਾਲ ਐਸਜੀਪੀਸੀ ਨਾਲ ਸਾਡਾ ਪੂਰਾ ਤਾਲਮੇਲ ਆ ਔਰ ਅਸੀਂ ਰਲ ਕੇ ਜਿਹੜਾ ਉੱਥੇ ਵੀ ਜਿਹੜਾ ਅੰਦਰ ਉਹਨਾਂ ਦੇ ਕੈਮਰੇ ਜਾਂ ਉਹਨਾਂ ਦੇ ਹੋਰ ਗੁਰਦੁਆਰੇ ਸਾਹਿਬ ਜਿੱਥੇ ਈਵਨ ਸਾਰਾਗੜੀ ਜਿਹੜੇ ਕੈਮਰੇ ਆ, ਇਹ ਸਭ ਜਗ੍ਹਾ ਦੇ ਉੱਤੇ ਜਿਹੜੇ ਉਹਨਾਂ ਦੇ ਬੰਦੇ ਵੀ ਔਰ ਜਿੱਥੇ ਜਿੱਥੇ ਸਾਨੂੰ ਲੋੜ ਆ ਅਸੀਂ ਆਪਣੇ ਬੰਦੇ ਵੀ ਲਾਤੇ ਆ ਔਰ ਇਹ ਸਾਰਾ ਅਸੀਂ ਜਿਹੜਾ ਸਾਡੀ ਸਾਰਿਆਂ ਤੇ ਨਜ਼ਰ ਆ ਇੱਥੇ।